ਜਿਹੜੇ ਕਿਰਾਏਦਾਰ ਤੇ ਮਕਾਨ ਮਾਲਕ ਨੇ, ਇਹਨਾਂ ਦਾ ਆਪਸੀ ਰੌਲਾ ਬਹੁਤ ਲੰਬਾ ਸਮਾਂ ਰੌਲਾ ਚੱਲਦਾ ਰਹਿੰਦਾ, ਇਹ ਹੁਣ ਵੀ ਚੱਲਦਾ ਆ। ਮਕਾਨ ਮਾਲਕ ਅਲੱਗ ਇਕੱਠੇ ਹੋ ਕੇ ਰੌਲਾ ਪਾਉਂਦੇ ਆ, ਜਾਂ ਉਹ ਇਹ ਕਹਿੰਦੇ ਆ ਵੀ ਕਿਰਾਏਦਾਰ ਸਾਡਾ ਕਿਰਾਇਆ ਮਾਰ ਜਾਂਦੇ ਆ ਤੇ ਸਾਡੇ ਕੋਲੇ ਅਧਿਕਾਰ ਕੋਈ ਨਹੀਂ। ਸਰਕਾਰ ਕਹਿੰਦੀ ਆ ਵੀ ਕਿਰਾਏਦਾਰਾਂ ਨੂੰ ਮਕਾਨ ਮਾਲਕ ਲੁੱਟਦੇ ਬਹੁਤ ਆ, ਇਸ ਕਰਕੇ ਕਿਰਾਏਦਾਰਾਂ ਦੇ ਅਧਿਕਾਰ ਜ਼ਿਆਦਾ ਆ, ਉਹਨਾਂ ਨੂੰ ਤੁਸੀਂ ਕੱਢ ਨਹੀਂ ਸਕਦੇ, ਨੋਟਿਸ ਨਹੀਂ ਦੇ ਸਕਦੇ, ਜਾਂ ਕਿੰਨੇ ਕਾਨੂੰਨ ਨੇ ਇਹ ਤੋਂ ਵੱਧ 3.5% ਤੋਂ ਵੱਧ ਤੁਸੀਂ ਸਾਲ ਦਾ ਕਿਰਾਇਆ ਨਹੀਂ ਵਧਾ ਸਕਦੇ। ਐਦਾਂ ਉਹਨਾਂ ਨੇ ਕਿੰਨੇ ਕਾਨੂੰਨ ਪਾਸ ਕੀਤੇ ਆ। ਇਹਨਾਂ ਦੀ ਆਪਸ ਦੇ ਵਿੱਚ ਕਨਫਲਿਕਟ ਹਮੇਸ਼ਾ ਹੀ ਚੱਲਦਾ ਰਹਿੰਦਾ। ਮਕਾਨ ਮਾਲਕ ਕਹਿੰਦੇ ਸਾਨੂੰ ਹੱਕ ਚਾਹੀਦੇ, ਕਿਰਾਏਦਾਰ ਕਹਿੰਦੇ ਸਾਨੂੰ ਹੱਕ ਚਾਹੀਦੇ ਆ, ਕਿਰਾਏ ਇੰਨੇ ਜ਼ਿਆਦਾ ਵੱਧ ਗਏ ਆ। ਰੌਲਾ ਇਹ ਆ ਅਸਲ ਦੇ ਵਿੱਚ ਕਿ ਲੋਕਾਂ ਦੀਆਂ ਪੇਮੈਂਟਾਂ ਵੱਧ ਗਈਆਂ, ਮੌਰਗੇਜ ਦੀਆਂ ਕਿਸ਼ਤਾਂ ਵੱਧ ਗਈਆਂ। ਜਦੋਂ ਕਿਸ਼ਤਾਂ ਵੱਧ ਗਈਆਂ ਤਾਂ ਲੋਕ ਕੀ ਕਰਨ? ਇਹਦੇ ਵਿਰੋਧ ਦੇ ਵਿੱਚ ਦਲੀਲ ਇਹ ਦਿੱਤੀ ਜਾਂਦੀ ਹੈ ਵੀ ਤੁਸੀਂ ਘਰ ਇਸ ਕੰਮ ਨੂੰ ਤਾਂ ਨਹੀਂ ਸੀ ਲਿਆ ਵੀ ਇਹਦੇ 'ਚ ਕਿਰਾਏਦਾਰ ਰੱਖਣੇ ਆ, ਤੁਹਾਡੀਆਂ ਕਿਸ਼ਤਾਂ ਕਿਰਾਏਦਾਰ ਨੇ ਥੋੜ੍ਹਾ ਲਾਹੁਣੀਆਂ, ਇਹ ਤਾਂ ਤੁਸੀਂ ਦੇਖਣਾ ਵੀ ਤੁਹਾਨੂੰ ਪੁੱਗਦਾ ਹੀ ਤੁਸੀਂ ਲੈ ਲਿਆ। ਜੇ ਕਿਰਾਇਆ ਵੱਧ ਗਿਆ ਤੇ ਉਹ ਪੇਮੈਂਟ ਵੱਧ ਗਈ ਆ ਇੰਟਰਸਟ ਵਧਣ ਕਰਕੇ, ਤੇ ਤੁਹਾਡੀ ਸਿਰਦਰਦੀ ਆ। ਕੱਲ੍ਹ ਨੂੰ ਜਿਹੜਾ ਤੁਸੀਂ 8 ਲੱਖ ਦਾ ਲਿਆ ਸੀ ਉਹ 16 ਲੱਖ ਦਾ ਹੋ ਜਾਣਾ, ਤਾਂ ਉਹਦਾ ਫਾਇਦਾ ਵੀ ਤੁਹਾਨੂੰ ਹੀ ਹੋਣਾ। ਇਹ ਡਿਬੇਟ ਹਮੇਸ਼ਾ ਚੱਲਦਾ ਰਹਿੰਦਾ, ਪਰ ਇੱਕ ਵੱਖਰਾ ਜਿਹਾ ਕੇਸ ਸਾਹਮਣੇ ਆਇਆ। ਦੋ ਲੈਂਡਲੋਰਡ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹਨਾਂ ਦੀ ਵੇਰੀਏਬਲ ਮਾਰਗੇਜ ਸੀ। ਵੇਰੀਏਬਲ ਮਾਰਗੇਜ ਮਤਲਬ ਜਿੱਦਾਂ ਜਿਹੜਾ ਪ੍ਰਾਈਮ ਵੱਧਦਾ ਰਹਿੰਦਾ ਉਦਾਂ ਹੀ ਮਾਰਗੇਜ ਵੱਧਦੀ ਰਹਿੰਦੀ ਆ। ਉਹਨਾਂ ਨੂੰ ਘਾਟਾ ਪੈ ਗਿਆ, ਸਿੱਧਾ ਸਿੱਧਾ ਹੈਗਾ ਵੀ ਕਿਉਂਕਿ ਇੰਟਰਸਟ ਰੇਟ ਵੱਧ ਗਏ, ਵੇਰੀਏਬਲ ਮਾਰਗੇਜ ਸੀ, ਕਿਸ਼ਤ ਵੱਧ ਗਈ। ਇਹ ਲੈਂਡਲੋਰਡ ਨੂੰ ਹੁਣ ਆਗਿਆ ਦੇ ਦਿੱਤੀ ਗਈ ਹੈ ਵੀ ਤੂੰ ਆਪਣਾ ਜਿਹੜਾ ਰੈਂਟ ਆ 23.5% 2 ਸਾਲਾਂ ਦੇ ਵਿੱਚ ਵਧਾ ਸਕਦਾ, ਜਿਹੜੇ ਕਿ 4 ਰੈਂਟਲ ਯੂਨਿਟਸ ਦੇ ਵਿੱਚੋਂ ਉਹਦੇ 4 ਰੈਂਟਲ ਯੂਨਿਟ ਆ। ਸਰਕਾਰ ਕਹਿੰਦੀ ਆ ਵੀ ਜਿਹਨੂੰ ਤੁਸੀਂ ਕਿਰਾਏ ਤੇ ਰੱਖ ਲਿਆ, ਇਹਦਾ ਕਿਰਾਇਆ 3.5% ਸਾਲਾਨਾ ਤੋਂ ਜ਼ਿਆਦਾ ਨਹੀਂ ਵਧਾ ਸਕਦੇ। ਵੀ ਜੇ ਕਿਸੇ ਦਾ $1000 ਆ ਤਾਂ ਉਹਦਾ 1350 ਕਰ ਲਓ, ਇਹ ਤੋਂ ਜ਼ਿਆਦਾ 1400 ਨਹੀਂ ਤੁਸੀਂ ਕਰ ਸਕਦੇ। ਇਹ ਸਰਕਾਰ ਦਾ ਕਾਨੂੰਨ ਆ। ਇਹਨਾਂ ਦੋ ਜਣਿਆਂ ਨੂੰ ਸਰਕਾਰ ਨੇ ਕਹਿਤਾ ਜਾਂ ਜਿਹੜੇ ਕੋਰਟ ਨੇ ਕਹਿ ਦਿੱਤਾ ਕਿ ਤੁਸੀਂ 23.5% ਅਗਲੇ 2 ਸਾਲਾਂ 'ਚ ਵਧਾ ਸਕਦੇ ਆ। ਇਹ ਬੜੀ ਦਿਲਚਸਪ ਗੱਲ ਵੈਸੇ ਸਾਹਮਣੇ ਆਈ ਆ। ਇਹਨਾਂ ਨੇ 3.5% ਜਿਹੜਾ ਸਾਲਾਨਾ BC ਸਰਕਾਰ ਨੇ 2024 ਦੇ ਲਈ ਲਾਗੂ ਕੀਤਾ, ਉਹ ਤਾਂ ਵਧਾਉਣਾ ਹੀ ਆ, ਨਾਲ 23.5% ਹੋਰ ਵਧਾਉਣਾ, ਮਤਲਬ ਲਾ ਪਾ ਕੇ 27% ਇਹ ਕਿਰਾਇਆ ਆਪਣੇ ਘਰ ਦਾ ਦੋ ਜਿਹੜੇ ਲੈਂਡਲੋਰਡ ਨੇ ਕਰ ਸਕਦੇ ਆ। ਜਿਹੜੇ ਟੈਨੈਂਟਸ ਨੇ, ਜਿਹੜੇ ਉੱਥੇ ਕਿਰਾਏਦਾਰ ਰਹਿ ਰਹੇ ਨੇ, ਉਹਦੇ ਕਈ 100 ਡਾਲਰ ਵੱਧ ਜਾਣੇ, ਉਹਨਾਂ ਦੇ ਕਈ ਸੈਂਕੜੇ ਡਾਲਰ ਵੱਧ ਜਾਣੇ। ਇਸ ਵੇਲੇ ਜਿਹੜਾ 1282 ਤੋਂ ਹੈਗਾ 1550 ਦੇ ਵਿੱਚ, ਇਹ ਵੱਧ ਕੇ 1628 ਤੋਂ 1968 ਡਾਲਰ 2025 ਤੱਕ ਹੋ ਜਾਊਗਾ ਕਿਰਾਇਆ। BC ਦੇ ਜਿਹੜੇ ਹਾਊਸਿੰਗ ਮਿਨਿਸਟਰ ਆ, ਉਹ ਇਹ ਕਹਿੰਦੇ ਆ ਕਿ ਅਸੀਂ ਇਹਨੂੰ ਰਿਵਿਊ ਕਰਾਂਗੇ ਇਸ ਰੈਗੂਲੇਸ਼ਨ ਵੀ ਇਸ ਫੈਸਲਾ ਲੈਣ ਵੇਲੇ ਕਿਹੜੇ ਕਾਨੂੰਨ ਦੀ ਵਰਤੋਂ ਕੀਤੀ ਗਈ ਹੈ, ਅਸੀਂ ਇਹਦਾ ਰਿਵਿਊ ਕਰ ਰਹੇ ਹਾਂ।
ਲੈਂਡਲੋਰਡ ਨੇ ਆਪਣਾ ਘਰ ਲਿਆ ਸੀ ਜਿਹੜਾ ਅਕਤੂਬਰ 2021 ਦੇ ਵਿੱਚ। ਇਹ ਪ੍ਰਾਪਰਟੀ ਅਕਤੂਬਰ 2021 ਦੇ ਵਿੱਚ ਲਈ ਸੀ ਤੇ ਜਦੋਂ ਕਿ ਉਹ ਕਹਿੰਦੇ ਇੰਟਰਸਟ ਰੇਟ ਜਿਹੜੇ ਆ ਉਹ ਸਟੇਬਲ ਸੀ, ਹਿਸਟੋਰੀਕਲ ਟ੍ਰੈਂਡਸ। ਜਿਹੜਾ ਮਕਾਨ ਮਾਲਕ ਉਹ ਕਹਿੰਦੇ ਵੀ ਮੈਂ ਪਿੱਛੇ ਦੇਖਿਆ ਹਿਸਟਰੀ ਦੇ ਵਿੱਚ ਕਿੰਨੇ ਕੁ ਰੇਟ ਵੱਧਦੇ ਆ, ਜਿੱਥੇ ਕੁ ਹੁੰਦੇ ਆ, ਕੋਈ ਮਾੜਾ ਮੋਟਾ ਇੱਕ ਅੱਧਾ ਪਰਸੈਂਟ ਜਾਂ ਥੋੜ੍ਹਾ ਬਹੁਤਾ ਉੱਤੇ ਥੱਲੇ ਹੋ ਜਾਂਦਾ, ਇਹਦੇ ਨੇੜੇ ਤੇੜੇ ਰਹਿੰਦੇ ਆ। ਇਹ ਸੋਚ ਕੇ ਉਹਨਾਂ ਨੇ ਲੈ ਲਿਆ ਵੀ ਮੇਰੀ ਕਿਸ਼ਤ ਵੀ ਇੰਨੀ ਲਹਿਣੀ ਆ। ਅਕਤੂਬਰ 2021 ਦੇ ਵਿੱਚ ਉਹਨਾਂ ਨੇ ਆਪਣਾ ਘਰ ਲੈ ਲਿਆ। ਉਸ ਵੇਲੇ ਮੌਰਗੇਜ ਦਾ ਰੇਟ ਜਿਹੜਾ ਆ 1.9% ਸੀ, ਯਾਨੀ 2% ਤੋਂ ਥੱਲੇ ਸੀ। ਹੁਣ 2% ਤੋਂ ਥੱਲੇ ਵੱਧ ਕੇ ਰੇਟ ਚਲੇ ਗਿਆ 6.5%, 6.5% ਦੇ ਉੱਤੇ। ਹੁਣ ਜਿਹੜੀ ਇਹ ਤੀਜੀ ਪਾਰਟੀ ਆ, ਇਹਨੇ ਇਹ ਦੇਖਿਆ ਕਿ ਇੰਟਰਸਟ ਰੇਟ ਕੋਵਿਡ ਦੇ ਕਾਰਨ ਵਧਿਆ, ਕਿਉਂਕਿ ਕੋਵਿਡ ਦੇ ਵਿੱਚ ਪਹਿਲਾਂ ਘੱਟ ਸੀਗੇ, ਬਾਅਦ ਦੇ ਵਿੱਚ ਕੋਵਿਡ ਤੋਂ ਬਾਅਦ ਚੀਜ਼ਾਂ ਵੱਧ ਗਈਆਂ, ਮਹਿੰਗਾਈ ਵੱਧ ਗਈ, ਉਹਨੂੰ ਕੰਟਰੋਲ ਕਰਨ ਦੇ ਲਈ ਇਹਨਾਂ ਨੇ ਇੰਟਰਸਟ ਰੇਟ ਵਧਾਇਆ ਵੀ ਇਹ ਪੈਂਡੈਮਿਕ ਕਰਕੇ ਹੋਇਆ। ਦੋਵੇਂ ਜਿਹੜੇ ਰੈਂਟਰ ਤੇ ਲੈਂਡਲੋਰਡ, ਉਹ ਮਤਲਬ ਇਹ ਡਿਸੀਜਨ ਨੂੰ ਚੈਲੰਜ ਕਰ ਸਕਦੇ ਆ ਕਈ ਲੀਗਲ ਪ੍ਰੋਸੈਸਸ ਦੇ ਤਹਿਤ। ਪਰ ਕਿਹਾ ਇਹ ਗਿਆ ਵੀ ਇਹਨਾਂ ਬੰਦਿਆਂ ਨੇ ਸਹੀ ਲਿਆ ਸੀ ਘਰ ਜਿੰਨੇ ਹਿਸਾਬ ਨਾਲ, ਪਰ ਕਿਉਂਕਿ ਕੋਵਿਡ ਆ ਗਿਆ ਜਿਹਦਾ ਪਤਾ ਹੀ ਕਿਸੇ ਨੂੰ ਨਹੀਂ ਸੀ, ਉਸ ਕਰਕੇ ਇਹਨਾਂ ਦੀ ਪੇਮੈਂਟ ਵੱਧ ਗਈ, ਇਸ ਕਰਕੇ ਇਹਨਾਂ ਨੂੰ ਹੱਕ ਆ ਕਿ ਤੁਸੀਂ ਆਪਣੇ ਕਿਰਾਏਦਾਰ ਦਾ ਕਿਰਾਇਆ ਵਧਾ ਸਕਦੇ ਆ। ਸੋ ਇਹ ਦੋ BC ਦੇ ਲੈਂਡਲੋਰਡ ਜਿਹੜੇ ਆ, ਵੇਰੀਏਬਲ ਮੌਰਗੇਜ ਕਰਕੇ ਜਿਹੜਾ ਉਹਨਾਂ ਦੀ ਕਿਸ਼ਤ ਵਧੀ ਆ, ਉਹਦੇ ਕਰਕੇ ਕਿਰਾਏਦਾਰਾਂ ਨੂੰ ਕਹਿ ਦਿੱਤਾ ਗਿਆ ਵੀ ਜਾਂ ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਤੁਸੀਂ ਕਿਰਾਇਆ ਜਿਹੜਾ ਵਧਾ ਸਕਦੇ ਆ। ਜਿਹੜੀ ਰੀਸੈਂਟ ਰੂਲਿੰਗ ਆ, ਇਹਦੇ ਵਿੱਚ ਪ੍ਰੋਵਿੰਸ ਦੇ ਰੈਜ਼ੀਡੈਂਸ਼ੀਅਲ ਟੈਨੈਂਸੀ ਬ੍ਰਾਂਚ ਨੇ ਅਪਰੂਵ ਕੀਤਾ ਆ ਕਿ ਟੋਟਲ 23.5% ਦਾ ਵਾਧਾ 2 ਸਾਲਾਂ ਦੇ ਵਿੱਚ ਤੁਸੀਂ ਕਰ ਸਕਦੇ ਆ ਤੇ 3.5% ਐਨੂਅਲ ਇਨਕਰੀਜ਼ ਪਹਿਲਾਂ ਜਿਹੜਾ ਸਰਕਾਰ ਨੇ ਕਿਹਾ ਆ, ਉਹ ਵੀ ਵਿੱਚ ਪਾ ਕੇ। ਉਹ ਕਹਿੰਦੇ ਵੀ ਜਿਹੜੇ ਲੈਂਡਲੋਰਡ ਸੀ, ਇਹਨਾਂ ਨਾਲ ਜੱਗੋ ਤੇਰ੍ਹਵੀਂ ਹੋਈ ਆ, 2% ਤੋਂ ਘੱਟ ਸੋਚ ਕੇ ਇਹਨਾਂ ਨੇ ਘਰ ਲੈ ਲਿਆ ਸੀ, ਬਾਅਦ ਦੇ ਵਿੱਚ 6.5% ਹੋ ਗਏ ਤੇ ਇਹਦੇ ਵਿੱਚ ਇਹਨਾਂ ਦਾ ਕਸੂਰ ਕੋਈ ਨਹੀਂ, ਇਹਨਾਂ ਦਾ ਵੱਸ ਕੋਈ ਨਹੀਂ। ਨਤੀਜੇ ਵਜੋਂ ਜਿਹੜੇ ਹੁਣ ਅਸਰ ਤੇ ਸਿੱਧਾ ਫਿਰ ਉਹਨਾਂ ਤੇ ਪੈਣਾ, ਕਿਰਾਏਦਾਰਾਂ ਦੇ ਉੱਤੇ, ਕਈ ਸੈਂਕੜੇ ਡਾਲਰ ਉਹਨਾਂ ਨੂੰ ਜ਼ਿਆਦਾ ਇਹਦੇ ਦੇਣੇ ਜਿਹੜੇ ਆ ਪੈਣਗੇ। ਸੋ ਇਹ ਆਪਣੇ ਆਪ ਦੇ ਵਿੱਚ ਫੈਸਲਾ ਹੈ। ਦੇਖੋ ਹੁਣ ਇਹ ਕੀ ਹੁੰਦਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਆ, ਉਹਦਾ ਕੀ ਬਣਦਾ ਆ, ਜਿਹੜੇ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਹੁੰਦਾ ਕਿ ਕਿਹਦੇ ਕੋਲੇ ਕਿੰਨੇ ਰਾਈਟਸ ਨੇ, ਇਹ ਸਾਰੀਆਂ ਚੀਜ਼ਾਂ ਇਸ ਵੇਲੇ ਇੱਕ ਸਵਾਲਾਂ ਦੇ ਘੇਰੇ ਦੇ ਵਿੱਚ ਆ ਚੁੱਕੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।